ਤੁਹਾਡਾ ਆਪਣਾ ਹੋਸਟ ਤੇ ਦੋਸਤ Surinder Sahota. ਅੱਜ ਅਸੀਂ ਪਹੁੰਚੇ ਹਾਂ ਜੀ ਸਿੱਧ ਯੋਗੀ ayurvedic ਸੈਂਟਰ ਦੇ ਉੱਤੇ। ਮੇਰੇ ਨਾਲ ਨੇ ਵੈਦ Sunil Kumar ਛਾਟਾ ਜੀ। ਵੈਦ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵੈਦ ਸਾਹਿਬ, ਗਰਮੀਆਂ ਦਾ ਮੌਸਮ ਹੈ ਔਰ ਅਸੀਂ ਦੇਖ ਰਹੇ ਹਾਂ ਕਿ ਤਾਪਮਾਨ ਬਹੁਤ ਜ਼ਿਆਦਾ ਹੈ, ਤੇ ਜਦੋਂ ਵੀ ਗਰਮੀ ਦੇ ਮੌਸਮ ਦੇ ਵਿੱਚ ਕੋਈ ਵੀ ਬਾਹਰੋਂ ਆਉਂਦਾ ਹੈ ਜਾਂ ਰਿਸ਼ਤੇਦਾਰ ਆਉਂਦਾ ਹੈ, ਤੇ ਅਕਸਰ ਹੀ ਇਹ ਗੱਲ ਕਹੀ ਜਾਂਦੀ ਹੈ ਕਿ ਉਹਨਾਂ ਨੂੰ ਠੰਡਾ ਪਿਆਓ। ਤੇ ਠੰਡੇ ਦੇ ਬਾਰੇ ਦੱਸੋ ਕਿ ਕਿਹੜਾ ਠੰਡਾ ਪੇਯ ਜਲ ਪੀਣਾ ਚਾਹੀਦਾ ਹੈ ਤੇ ਜਿਹੜਾ ਅਸੀਂ ਠੰਡਾ ਪੀਂਦੇ ਆ ਉਹਦਾ ਸਾਨੂੰ ਕੋਈ ਫਾਇਦਾ ਹੈ ਜਾਂ ਨੁਕਸਾਨ ਹੈ?
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਲਈ ਔਰ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋਤਾ ਜੀ, ਜਿਹੜੀ ਤੁਸੀਂ ਠੰਡੇ ਦੀ ਗੱਲ ਕੀਤੀ ਹੈ, ਬਹੁਤ ਸਾਰੇ ਲੋਕਾਂ ਦੇ ਵਿੱਚ ਪ੍ਰਚਲਨ ਹੀ ਬਣ ਚੁੱਕਿਆ, ਜਿਹੜਾ ਘਰ ਕੋਈ ਗੈਸਟ ਆਏ, ਕੋਈ ਪ੍ਰਾਹੁਣਾ ਆਉਂਦਾ ਸਾਡੇ ਘਰ, ਤੇ ਅਸੀਂ ਲੈ ਕੇ ਕੋਲਡ ਡਰਿੰਕ ਉਹਦੇ ਅੱਗੇ ਜਿਹੜੀ ਆ ਉਹ ਰੱਖ ਦਿੰਦੇ ਆ, ਜਦ ਕਿ ਸਭ ਤੋਂ ਗਲਤ ਚੀਜ਼ ਜਿਹੜੀ ਉਹ ਆ। ਜੇ ਤੁਸੀਂ ਕਿਸੇ ਨਾਲ ਧੋਖਾ ਕਰਨਾ ਚਾਹੁੰਦੇ ਹੋ, ਕਿਸੇ ਨੂੰ ਬਿਮਾਰ ਕਰਨਾ ਚਾਹੁੰਦੇ ਹੋ, ਤੁਹਾਡਾ ਕੋਈ ਦੁਸ਼ਮਣ ਆ, ਤਾਂ ਫਿਰ ਤੁਸੀਂ ਉਹਦੇ ਅੱਗੇ ਕੋਲਡ ਡਰਿੰਕ ਰੱਖ ਸਕਦੇ ਹੋ, ਪਿਆ ਸਕਦੇ ਹੋ। ਜੇ ਤੁਹਾਡਾ ਕੋਈ ਆਪਣਾ ਘਰ ਦੇ ਵਿੱਚ ਆ ਰਿਹਾ, ਤੁਹਾਡਾ ਕੋਈ ਖਾਸ ਗੈਸਟ ਆ ਰਿਹਾ ਹੈ ਨਾ, ਜਿਹਨੂੰ ਤੁਸੀਂ ਦਿਲੋਂ ਕਰਦੇ ਹੋ, ਤੇ ਫਿਰ ਉਹਦੇ ਅੱਗੇ ਤੁਸੀਂ ਕੋਲਡ ਡਰਿੰਕ ਜਿਹੜੀ ਨਹੀਂ ਰੱਖੋਗੇ।
ਵੈਸੇ ਪਰ ਅਸੀਂ ਵੀ ਕੀ ਕਰੀਏ, ਸਾਨੂੰ ਦਿਖਾਇਆ ਹੀ ਇਹੋ ਜਾਂਦਾ ਹੈ ਠੰਡਾ। ਤੇ ਤੁਸੀਂ ਫਿਰ ਦੱਸੋ ਠੰਡੇ ਦੀ ਜਗ੍ਹਾ ਦੇ ਉੱਤੇ ਕਿਹੜੀ ਚੀਜ਼ ਹੈ ਜਿਹੜੀ ਲੋਕਾਂ ਨੂੰ ਪਿਆਈ ਜਾਵੇ?
ਦੇਖੋ, ਪਤਾ ਕੀ ਹੈ ਜੀ, ਠੰਡਾ ਨਾਮ ਤੇ ਬਹੁਤ ਸਾਰੇ ਕੋਲਡ ਡਰਿੰਕ ਦੇ ਵਿੱਚ ਜਿਹੜੇ ਆਉਂਦੇ ਨੇ, ਲੋਕ ਬੜੇ ਚਾਅ ਨਾਲ ਪੀਂਦੇ ਨੇ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਮਿੱਠਾ ਘੋਲ ਕੇ ਤੁਹਾਨੂੰ ਪਿਆਇਆ ਜਾ ਰਿਹਾ, ਜਿਹਦੇ ਵਿੱਚ ਤੁਸੀਂ ਦੇਖੋ, ਅੱਜ ਕੱਲ੍ਹ ਤੁਸੀਂ ਦੇਖਦੇ ਵੀ ਹੋਵੋਗੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਕਿ ਇਹ ਜਿਹੜੀ ਕੋਲਡ ਡਰਿੰਕ ਹੈ, ਲੋਕੀ ਇਹਦੇ ਨਾਲ ਜਿਹੜੀਆਂ ਨੇ ਆਪਣੀ ਟਾਇਲਟ ਸੀਟ ਜਿਹੜੀਆਂ ਉਹ ਸਾਫ਼ ਕਰਦੇ ਨੇ, ਜਿਹੜੀ ਜੰਗਾਲ ਲਾਹੁਣ ਵਾਸਤੇ ਕੰਮ ਆਉਂਦੀ ਹੈ। ਤੁਸੀਂ ਆਪ ਸਿਆਣੇ ਹੋ ਕਿ ਉਹ ਚੀਜ਼ ਅਗਰ ਉੱਥੇ ਨੁਕਸਾਨ ਕਰ ਰਹੀ ਹੈ, ਤੁਹਾਡੇ ਸਰੀਰ ਨਾਲ ਕਿੰਨਾ ਕੁ ਕਰ ਦੇਗੀ। ਪੀਣ ਦੀ ਗੱਲ ਆਉਂਦੀ ਹੈ, ਤੁਸੀਂ ਪੀਣਾ ਚਾਹੁੰਦੇ ਹੋ, ਦੇਸੀ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋ, ਤੁਸੀਂ ਜਿਹੜਾ ਹੈਗਾ ਉਹ ਤੁਸੀਂ ਨਾਰੀਅਲ ਪਾਣੀ ਵੀ ਪੀ ਸਕਦੇ ਹੋ। ਠੀਕ ਹੈ, ਤੁਸੀਂ ਗੰਨੇ ਦਾ ਰਸ ਵੀ ਪੀ ਸਕਦੇ ਹੋ। ਠੀਕ ਹੈ, ਤੁਸੀਂ ਸਭ ਤੋਂ ਵਧੀਆ ਚੀਜ਼ ਹੈ ਕਤੀਰਾ ਗੂੰਦ ਪੀਓ ਜੀ। ਕਤੀਰਾ ਗੂੰਦ ਭਿਉਂ ਕੇ ਜਿਹੜੀ ਹੈ ਉਹ ਲਓ, ਨਾਲ ਚੀਆ ਸੀਡਸ ਲੈ ਲਓ ਨਾਲ, ਉਹ ਭਿਉਂ ਕੇ ਤੁਸੀਂ ਰੱਖ ਸਕਦੇ ਰਾਤ ਨੂੰ। ਸਵੇਰੇ ਜਿਹੜਾ ਉਹ ਤੁਸੀਂ ਉਹਦੇ 'ਚ ਨਮਕ ਵੀ ਪਾ ਸਕਦੇ ਹੋ, ਕਾਲਾ ਨਮਕ ਪਾ ਲਓ, ਗੁੜ ਪਾ ਲਓ। ਠੀਕ ਹੈ, ਉਸ ਤੋਂ ਬਾਅਦ ਤੁਸੀਂ ਪਾਉਣਾ ਹੀ ਆ ਤੇ ਪੁਦੀਨੇ ਦੇ ਪੱਤੇ ਪਾ ਸਕਦੇ ਹੋ। ਉਹਦਾ ਸ਼ਰਬਤ ਬਣਾ ਕੇ ਪੀਓ, ਸਭ ਤੋਂ ਵਧੀਆ ਚੀਜ਼ ਹੈ।
ਸੋ ਦੋਸਤੋ, ਤੁਹਾਡੇ ਨਾਲ ਵੈਦ ਸਾਹਿਬ ਨੇ ਸਾਂਝਾ ਕੀਤਾ ਹੈ ਜਿਹੜਾ ਨੁਕਤਾ ਕਿ ਜਿਸ ਨੂੰ ਬਣਾਉਣ ਦੇ ਨਾਲ ਤੁਸੀਂ ਅਸਲ ਦੇ ਵਿੱਚ ਠੰਡਾ ਪੀਓਗੇ ਔਰ ਜਿਹੜਾ ਤੁਹਾਡੇ ਸਰੀਰ ਨੂੰ ਵੀ ਜਿਹੜਾ ਠੰਡਾ ਰੱਖੇਗਾ। ਸੋ ਸਮੇਂ-ਸਮੇਂ ਦੇ ਨਾਲ ਅਸੀਂ ਤੁਹਾਡੇ ਅੱਗੇ ਇਹੋ ਜਿਹੀਆਂ ਲੋੜੀਂਦੀਆਂ ਜਾਣਕਾਰੀਆਂ ਲੈ ਕੇ ਆਵਾਂਗੇ ਔਰ ਅੱਜ ਤੋਂ ਬਾਅਦ ਜਦੋਂ ਵੀ ਤੁਸੀਂ ਕਿਤੇ ਕੋਈ ਠੰਡਾ ਪੀਣਾ ਹੈ ਤਾਂ ਜਿਹੜਾ ਵੈਦ ਸਾਹਿਬ ਦੇ ਵੱਲੋਂ ਤੁਹਾਨੂੰ ਸਮਝਾਇਆ ਗਿਆ ਹੈ ਉਹ ਠੰਡਾ ਬਣਾ ਕੇ ਪੀਓ, ਜਿਵੇਂ ਉਹਨਾਂ ਦੱਸਿਆ ਹੈ ਕਿ। ਸੋ ਵੈਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।
ਔਰ ਤੁਸੀਂ ਦੇਖ ਰਹੇ ਹੋ SAHOTA TALK SHOW। ਫਿਰ ਅਸੀਂ ਤੁਹਾਡੇ ਲਈ ਕੋਈ ਨਵੀਂ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।